ਤਾਨੂੰ ਇਹ ਗੱਲ ਸਮਝਣੀ ਚਾਹੀਦੀ ਕਿ ਰਾਜੋਆਨਾ ਸਾਹਿਬ ਨੇ ਜੋ ਕੀਤਾ ਕੀਤਾ ਜਿਸ ਤਰੀਕੇ ਦੀ ਨਸ਼ਲ ਕੁਸ਼ੀ ਦਿੱਲੀ 'ਚ ਹੋਈ ਜਿਸ ਤਰੀਕੇ ਦੀ ਨਸ਼ਲ ਕੁਸ਼ੀ ਬਿਆਲ ਸਿੰਘ ਦੇ ਰਾਜ 'ਚ ਹੋਈ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਜੋ ਹਾਲਾਤ ਪੰਜਾਬ 'ਚ ਬਣਾਏ ਗਏ ਹਜ਼ਾਰਾਂ ਬੇਕਸੂਰਾ ਨੂੰ ਮੌਤ ਦੇ ਘਾਟ 'ਚ ਉਤਾਰ-ਤਾਰ ਅੱਜ ਤੱਕ ਉਹਦਾ ਇਨਸਾਫ ਕੋਈ ਨਹੀਂ ਏ ਉਹ ਹਾਲਾਤ ਇਹ ਜੇ ਸਨ ਕਿ ਉਹਨਾਂ ਨੇ ਕੋਈ ਕਦਮ ਚੁੱਕਿਆ ਮਗਰ ਜੇ ਉਹਨਾਂ ਨੇ ਕਦਮ ਚੁੱਕਿਆ ਕੋਈ ਉਹਦੇ ਲਈ ਸਜ਼ਾ ਹੁੰਦੀ ਹੈ ਉਹਨੂੰ 14 ਸਾਲ ਸੀ 27 ਸਾਲ ਹੋ ਗਏ ਰਾਜਵਾਨਾ ਸਾਹਿਬ ਆਪ ਕਹਿੰਦੇ ਆ ਕਿ ਮੈਨੂੰ ਫਾਸੀ ਲਾਉਣੀ ਆ ਫਾਸੀ ਲਾ ਦਿਓ ਜੇ ਮੈਨੂੰ 27 ਸਾਲ ਹੋ ਗਏ ਜਾਂ ਤਾਂ ਮੈਨੂੰ ਛੱਡ ਦਿਓ ਮਗਰ ਕਿਹੇ ਬੰਨੇ ਲਾਓ ਔਰ ਆਪ ਹੀ ਹੋਮ ਮਿਨਿਸਟਰ ਸਾਹਿਬ ਭੁੱਲ ਗਏ ਕਿਉਂਕਿ ਮੈਨੂੰ ਲੱਗਦਾ ਜਿੱਥੇ ਗੱਲ ਪੰਜਾਬ ਦੀ ਆਉਂਦੀ ਹੈ ਉਦੋਂ ਕਾਨੂੰਨ ਵਕਰੇ ਹੋ ਜਾਂਦੇ ਭੁੱਲ ਗਏ ਕਿ ਜਦੋਂ 550 ਸਾਲਾ ਗੁਰੂ ਨਾਨਕ ਨਾਮ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਮਨਾਇਆ ਸੀ ਉਸ ਪ੍ਰਧਾਨ ਮੰਤਰੀ ਸਾਹਿਬ ਦੀ 9ਵੇਂ ਨੰਬਰ ਤੇ ਉਹਨਾਂ ਦੀ ਸਜ਼ਾਏ ਮੌਤ ਨੂੰ ਉਮਰ ਕੈਚੇ ਬਦਲਣ ਦੀ ਸਰਕਾਰ ਦਾ ਫੈਸਲਾ ਸੀ ਸੋ ਉਹਨਾਂ ਦੇ ਅਫਸਰਾਂ ਨੇ ਉਹਨਾਂ ਨੂੰ ਮੈਂ ਸਮਝਦਾ ਮਿਸ ਗਾਈਡ ਕਰਤਾ ਐਜ਼ ਪੰਜਾਬੀ ਜਿਹੜਾ ਸਭ ਤੋਂ ਪੇਟਰੀ ਆਟਿਕ ਕੌਮ ਹੈ ਐਸ ਪੰਜਾਬੀ ਅਸੀਂ ਮਾਫੀ ਮੰਗਦੇ ਆ ਉਹਨਾਂ ਨੂੰ ਮਾਫੀ ਕਾਦੀ ਆ ਕਿ ਅਸੀਂ ਨਹੀਂ ਉਹਨਾਂ ਨੂੰ ਇਹ ਇਹ ਫਾਤੀ ਲੱਗਣੀ ਚਾਹੀਦੀ ਇਕੱਲੀ ਦਲ ਲੁਧਿਆਣੇ ਤੋਂ ਰਜਵਾਨਾ ਜਿਹਨੂੰ ਉਹਨਾਂ ਹੀ ਸਿਸਟਰ ਨੂੰ ਟਿਕਟ ਦੇ ਦੇ ਲੋਕ ਸਭਾ ਚ ਕੀ ਪਤਾ ਚੱਲ ਜੇਗਾ ਪ੍ਰਭਨੀਤ ਬਿੱਟੂ ਜੀ ਦਾ ਬਿਆਨ ਆ ਜੀ ਰਜਵਾਨਾ ਦੇ ਪਿੱਛੇ ਇਹ ਇਕੱਲੀ ਦਲ ਲੁਧਿਆਣਾ ਲੋਕ ਸਭਾ ਉਹਦਾ ਨਾ ਇਲਾਜ ਕਰਾ ਦਿਓ ਪਹਿਲਾਂ ਉਹਦਾ ਬਹੁਤ ਕੁਝ ਬੋਲ ਜਾਂਦਾ ਆਪਣੀਆਂ ਟੱਪਲੀਆਂ ਮਾਰੀ ਜਾਂਦਾ ਉਹਨਾਂ ਨੂੰ ਪਰਵਾਹ ਕਰਿਆ ਕਰਦਾ ਸੀ ਜੀ ਕੇ ਸਾਹਿਬ ਉਹਨੂੰ ਇਹ ਗੱਲ ਪੁੱਛੀ ਕਿ ਅੱਜ ਤੱਕ ਇਹਨੂੰ ਬਾਦਲ ਸਾਹਿਬ ਤੇ ਇਨਾ ਨੁਕਸ ਲੱਭੀ ਜਾਂਦਾ ਉਹ ਆ ਕੇ ਚਰਨਾ ਚ ਬੈਠਿਆ ਰਹਿੰਦਾ ਸੀਗਾ ਬਾਪੂ ਜੀ ਬਾਪੂ ਜੀ ਬਾਪੂ ਜੀ ਇਸ ਲਈ ਰੈਡ ਦੇ ਬਾਪੂ ਉਹਦੀਆਂ ਗੱਲਾਂ ਉਹ ਥੋੜਾ ਉਹਦਾ ਦਾ ਸਰਕਾਰੀ ਬੰਦਾ ਹੈ ਜਿਹਦੀ ਸਰਕਾਰ ਉਹਦਾ ਬਾਪੂ ਅੱਜ ਕੱਲ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ ਉਹ ਤੋਂ ਪਹਿਲਾਂ ਸਾਡਾ ਬਾਪੂ ਉਹਦਾ ਬਾਪੂ ਬਣ ਗਿਆ ਇਹ ਪਰਿਵਾਰ ਨੇ ਪਰਿਵਾਰ ਨੇ ਤੁਹਾਡੇ ਤੱਕ ਅਪਰੋਚ ਕੀਤਾ ਸੀ ਜਦੋਂ ਤੁਸੀਂ ਬੇਟੀ ਦੀ ਵੀਡੀਓ ਸਾਂਝੀ ਕੀਤੀ ਸੀ ਉਸ ਤੋਂ ਬਾਅਦ 10 ਦਿਨਾਂ ਦੇ ਅੰਦਰ ਤਿੰਨ ਵਾਰ ਸਬੰਧ ਕੀਤਾ ਐ ਐਸਆਈਟੀ ਨੇ ਆਪ ਤੋਂ ਲੱਗਦਾ ਕਿ ਉੱਤੇ ਕਿਉਂਕਿ ਕਲੈਰੀਫਿਕੇਸ਼ਨ ਹਲੇ ਤੱਕ ਮੁੱਖ ਮੰਤਰੀ ਦਾ ਕੋਈ ਨਹੀਂ ਹੈ ਜੋ ਬੇਟੀ ਦੀ ਵੀਡੀਓ ਸੀ ਦੇਖੋ ਮੈਂ ਨਾ ਜੀ ਧੀਆ ਪੈਣਾ ਸਾਂਝੀਆਂ ਮੈਂ ਇਸ ਮਸਲੇ 'ਚ ਆਪ ਦੀ ਜਿਹੜੀ ਗੱਲ ਰੱਖਣੀ ਸੀ ਮੈਂ ਤੁਹਾਨੂੰ ਕਹਤੀ ਐ ਸਿਰਫ ਇਹ ਆਪੋਜੀਸ਼ਨ ਨੂੰ ਕਿ ਪੰਜਾਬ ਦੇ ਖੇਤ ਮਜ਼ਦੂਰ ਦੀ ਪੰਜਾਬ ਦੇ ਕਿਸਾਨ ਦੀ ਪੰਜਾਬ ਦੀ ਇੰਡਸਟਰੀ ਦੀ ਪੰਜਾਬ ਦੇ ਵਪਾਰੀ ਦੀ ਪੰਜਾਬ ਦੇ ਲਾਉਣ ਆਰਡਰ ਹਾਲਾਤ ਦੀ ਮਲਾਜ਼ਮ ਦੀ ਜਿਨ੍ਹਾਂ ਨੂੰ ਟੀਏ ਡੀਏ ਬੈਨੀਫਿਟ ਨਹੀਂ ਮਿਲੇ ਜਿਨ੍ਹਾਂ ਨੂੰ ਕੱਚਿਆਂ ਤੋਂ ਪੱਕੇ ਨਹੀਂ ਕੀਤਾ 1158 ਮਲਾਜ਼ਮ ਸਿਪੀ ਸ਼ਰਮਾ 646 ਇਹ ਜੇ ਮੁੱਦੇ ਨਾ ਖਾਓ ਮੈਂ ਕੇਜਰੀਵਾਲ ਸਾਹਿਬ ਨੂੰ ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਿੱਥੇ ਲੋੜ ਪੁੱਲੂ ਮੈਂ ਨਾਲ ਜਾਣ ਨੂੰ ਤਿਆਰ ਹਾਂ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸੁਣਿਆ ਹੁਣ ਆਪਸੇ ਨਾ ਵਰਤੀ ਹੁਣ ਆਪ ਆਇਓ ਟੱਕੇ ਛਾਈ ਜ਼ਾਲਮ ਸਰਕਾਰ ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ੍ਹ ਦੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਪੂਸਾਂ ਤੋਂ ਮਜੀਠੀਆਂ ਨਹੀਂ ਡਰਨ ਵਾਲਾ ਔਰ ਜੇ ਪਾਉਣਾ ਨਾ ਤਾਂ ਜੀ ਛੱਡ ਕੇ ਪਾਇਓ ਮਗਰ ਸੀਯਮ ਸਾਹਿਬ ਫਿਰ ਇਸ ਕੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਕਿਆ ਤੇ ਮੈਂ ਆਪ ਚੱਲ ਕੇ ਆਉਂ ਸੀਯਮਾਉ ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਤੁਸੀਂ ਵੇਖੋ 18 ਨੂੰ ਮੈਨੂੰ 27 18 'ਚ ਓਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ 27 28 ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਸ਼ਹੀਦੀ ਸਪਤਾਹ ਫੇਰ ਤੁਸੀਂ ਮੈਨੂੰ ਉਸ ਦਿਨ ਫੇਚੋ ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ ਸਿਰਫ ਇਹ ਆਪੋਜੀਸ਼ਨ ਨੂੰ ਕਿ ਪੰਜਾਬ ਦੇ ਖੇਤ ਮਜ਼ਦੂਰ ਦੀ ਪੰਜਾਬ ਦੇ ਕਿਸਾਨ ਦੀ ਪੰਜਾਬ ਦੀ ਇੰਡਸਟਰੀ ਦੀ ਪੰਜਾਬ ਦੇ ਵਪਾਰੀ ਦੀ ਪੰਜਾਬ ਦੇ ਲਾਅਨ ਆਰਡਰ ਹਾਲਾਤ ਦੀ ਮਲਾਜ਼ਮ ਦੀ ਜਿਨ੍ਹਾਂ ਨੂੰ TDA ਬੈਨੀਫਿਟ ਨਹੀਂ ਮਿਲੇ ਜਿਨ੍ਹਾਂ ਨੂੰ ਕੱਚਿਆਂ ਤੋਂ ਪੱਕੇ ਨਹੀਂ ਕੀਤਾ 1158 ਮਲਾਜ਼ਮ सीपी शर्मा 646 ਇਹ ਜੇ ਮੁੱਦੇ ਨਾ ਖਾਓ ਕੋਈ ਡਰਗ ਕੇਸ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਪੇਸ਼ ਹੋਣ ਦੇ ਸੱਮਨ ਐਸਆਈਟੀ ਦੇ ਵੱਲੋਂ ਜਾਰੀ ਕੀਤੇ ਗਏ ਸਨ ਜਿਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਐਸਆਈਟੀ ਦੇ ਸਾਹਮਣੇ ਪੇਸ਼ ਹੋਏ ਪਰ ਐਸਆਈਟੀ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਵਿਕਰਮ ਸਿੰਘ ਮਜੀਠੀਆ ਨੇ ਆਪਣਾ ਬਿਆਨ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਮੈਂ ਤਾਂ ਖੁਸ਼ੀ-ਖੁਸ਼ੀ ਆਇਆ ਹਾਂ ਉਹਨਾਂ ਨੇ ਕਿਹਾ ਕਿ ਮੇਰੇ ਖਿਲਾਫ ਝੂਠਾ ਕੇਸ ਬਣਾਇਆ ਜਾ ਰਿਹਾ ਹੈ ਤੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਤੇ ਪਾ ਦਿਓ ਝੂਠਾ ਕੇਸ ਜੇ ਪਾਉਣਾ ਹੈ ਤਾਂ ਦਫ਼ਤਰ ਪਹੁੰਚਣ ਤੋਂ ਪਹਿਲਾਂ ਮਜੀਠੀਆ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਗ੍ਰਫਤਾਰੀ ਦਾ ਵੀ ਖਸਾ ਜਤਾਇਆ ਸੀ ਤਰਸ ਨਾਲ ਐਸਆਈਟੀ ਨੇ ਮਜੀਠੀਆ ਨੂੰ 27 ਤਰੀਕ ਨੂੰ ਪੇਸ਼ ਹੁੰਦਾ ਹੁਕਮ ਦਿੱਤਾ ਸੀ ਪਰ ਮਜੀਠੀਆ ਉਸ ਦਿਨ ਪੇਸ਼ ਨਹੀਂ ਹੋਇਆ ਮੈਂ ਦੇਖੋ ਪਹਿਲੀ ਗੱਲ ਤੁਹਾਨੂੰ ਅਪਰੀਸ਼ੀਏਟ ਇਹ ਗੱਲ ਕਰਨੀ ਚਾਹੀਦੀ ਕਿ ਕੇਜਰੀਵਾਲ ਸਾਹਿਬ ਨੂੰ ਤਿੰਨ ਵਾਰੀ ਸ਼ਮਨ ਹੋ ਗਏ ਏਡੀ ਉਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ ਤਦ ਉਹ ਇੰਡੀ ਅੱਗੇ ਪੇਸ਼ ਨਹੀਂ ਹੁੰਦੇ ਜੀ ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਹੇਠ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ ਮਗਰ ਚਲੋ ਮੈਂ ਕੇਜਰੀਵਾਲ ਸਾਹਿਬ ਨੂੰ ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਿੱਥੇ ਲੋੜ ਪੱਲੂ ਲੋੜ ਪਊ ਮੈਂ ਨਾਲ ਜਾਣ ਨੂੰ ਤਿਆਰ ਮਗਰ ਕਾਨੂੰਨ ਇਜ਼ ਫਾਰ एवरीवन ਇਹ ਨਹੀਂ ਕਿ ਕਿਉਂਕਿ ਪੰਜਾਬ ਪੁਲਿਸ ਮੇਰੇ ਨਾਲ ਉਹ ਕੁਝ ਕਰ ਰਹੀ ਹੈ ਮੇਰੇ ਜਿਹੜੇ ਹਾਈ ਕੋਰਟ ਦੇ ਆਨਰੇਬਲ ਹਾਈ ਕੋਰਟ ਦੇ ਆਰਡਰ ਸਨ 10 8 22 ਦੇ ਉਹ ਕਿਤੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸੇਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ ਮਗਰ ਕਿਉਂਕਿ ਮੈਂ ਲਾ ਬਾਈਡਿੰਗ ਸਿਟੀਜ਼ਨ ਆ ਮੈਂ ਚਾਹੁੰਦਾ ਸਚਾਈ ਸਾਹਮਣੇ ਆਵੇ ਮੈਂ ਅੱਜ 5ਵੀਂ ਵਾਰੀ ਪੇਸ਼ ਹੋਇਆ ਔਰ ਜਦ ਕਿ ਇਹ ਚਰਚਾਵਾ ਬੜੀਆਂ ਗਰਮ ਸੀ ਕੀ ਹੁਣ ਪੁਰਾਣੇ ਕੇਸ ਜੇ ਤਾਂ ਕੁਝ ਬਣ ਨਹੀਂ ਰਿਹਾ ਨਵਾਂ ਦੇ ਦੇਾਂਗੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆਂ ਨਹੀਂ ਡਰਨ ਵਾਲਾ ਔਰ ਜੇ ਪਾਉਣਾ ਹੈ ਨਾ ਤਾਂ ਜੀ ਛੱਡ ਕੇ ਪਾਇਓ ਮਗਰ ਸੀਮ ਸਾਹਿਬ ਫਿਰ ਇਸ ਕੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ ਤੇ ਮੈਂ ਆਪ ਚੱਲ ਕੇ ਆਉਂ ਸੀਮਾ ਹਾਊਸ ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦਿਓ ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪ੍ਰਵਾਹ ਕੀਤੀ ਨਾ ਮੈਂ ਕਰਾਂ ਲੜਾਈ ਲੜਨੀ ਗੁਰੂ ਦੇ ਸਿੱਖ ਨੂੰ ਗੁਰੂ ਸਹਿਬਾਨਾ ਤੋਂ ਸਾਨੂੰ ਇਹ ਸਮਤ ਔਰ ਗੁੜਤੀ ਮਿਲੀ ਹੈ ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾ ਇਹਦੇ ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੜਾ ਕੁੱਟ ਕੁੱਟ ਕੇ ਛੋਟੇ ਸਹਬਜਾਦਿਆਂ ਨੇ ਵੱਡਿਆਂ ਨੇ ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੈ ਹੱਕ ਸੱਚ ਦੀ ਲੜਨ ਨੂੰ ਮੈਂ ਤਿਆਰ ਹਾਂ ਟੱਕੇ ਛਾਈ ਜ਼ਾਲਮ ਸਰਕਾਰ ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ ਮਗਰ ਹੁਣ ਮੈਂ ਬੇਨਤੀ ਕਰੂੰਗਾ ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਬਕਾਇਆ ਸੀਗਾ ਚੀਨਾ ਸਾਹਿਬ ਤਾਂ ਹੋ ਗਏ ਰਿਟਾਇਰ ਹੁਣ ਅਫਸਰ ਨੂੰ ਨਾ ਵਰਤੀ ਭਗਵੰਤ ਮਾਨ ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸਨੇਹਾ ਉਹਨਾਂ ਅਫਸਰ ਨਾ ਵਰਤੀ ਹੁਣ ਆਪ ਆਈ ਸਿਲਟ ਦਾ ਚੇਅਰਮੈਨ ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪ ਦੇ ਨਾਲ ਲਾ ਲਈ ਮੈਂਬਰ ਦੋ ਦੋ ਹੱਥ ਕਰਨਾ ਆਰ ਪਾਰ ਦੀ ਲੜਾਈ ਆ ਲੜਾਂਗੇ ਪੰਜਾਬ ਦੇ ਮੁੱਦੇ ਪਹਿਲਾਂ ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲੋਂਗੇ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ ਅੱਜ ਫੇਰ ਕਹਿਣਾ ਆਏ ਇੱਕ ਦੋ ਚੈਨਲ ਨਹੀਂ ਆਏ ਉਹ ਜਿਹੜੇ ਸਰਕਾਰ ਦੀ ਬੜੀ ਅੱਜਕੱਲ ਗੱਲ ਕਰਦੇ ਆ ਪਰ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ ਮਜੀਠੀਆ ਆਇਆ ਨਹੀਂ ਪਾਈ ਮਜੀਠੀਆ ਇੱਥੇ ਆ ਤੁਸੀਂ ਆਮ ਸਾਹਿਬ ਦੇ ਨਾਲ ਗੱਲ ਕਰ ਲੈਣਾ ਇਹਦਾ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ ਮੈਂ ਨਾਉ ਨਹੀਂ ਲੈਣਾ ਸੀਗਾ ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ ਫੈਕਟਸ ਨਹੀਂ ਬਦਲਨੇ ਮੇਰਾ ਵੀ ਦੇਖਿਓ ਜੀ ਹਾਈ ਕੋਰਟ ਨੇ ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ 10 8 22 ਨੂੰ ਦੇਖੋ ਮੈਂ ਇਹ ਗੱਲ بار-बार ਇਹ ਕਿਉਂ ਕਰ ਰਿਹਾ ਕਿਉਂਕਿ ਇਹ ਸਾਰੀ ਚੀਜ਼ਾਂ ਚ ਕਿਆ there is no evidence he is not guilty evidence is not credible evidence is frail ਇਹ ਸਾਰੀ ਗੱਲਾਂ ਆਨਰੇਬਲ ਹਾਈ ਕੋਰਟ ਨੇ ਕਹੀਆਂ ਮਗਰ ਮੈਂ ਨਾ ਮੰਨੂ ਦੇਖ ਸਾਲ ਮੈਨੂੰ ਸੱਦਿਆ ਨਹੀਂ ਮੈਂ ਚ ਚੀਨਾ ਸਾਹਿਬ ਐਸਆਈਟੀ ਦੇ ਹੈੱਡ ਬਣਦੇ ਆ ਮੈਨੂੰ ਸੱਦਦੇ ਜਾ ਕੇ ਦਸੰਬਰ ਚ 8 ਮਹੀਨੇ ਉਹਨਾਂ ਨੇ ਨਹੀਂ ਸੱਦਿਆ ਔਰ ਸੱਦਿਆ ਉਦੋਂ ਜਦੋਂ 9 ਨੂੰ ਮੈਂ ਬਿਆਨ ਦੇ ਦਿੱਤਾ ਸੀਐਮ ਦੇ ਖਿਲਾਫ ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ ਡਿਪੀਡ ਹੋ ਗਈ ਤੇ ਪੋਲਿਟਿਕਲ ਔਰ 100% ਤੁਸੀਂ ਵੇਖੋ 18 ਨੂੰ ਮੈਨੂੰ ਸੱਧਿਆ 18 ਚ ਆਨ ਕੈਮਰਾਮੈਨ ਕਹਿ ਕੇ ਆਇਆ ਕਿ ਭਾਈ ਮੈਂ 27 28 ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਸ਼ਹੀਦੀ ਸਪਤਾਹ ਫੇਰ ਤੁਸੀਂ ਮੈਨੂੰ ਉਸ ਦਿਨ ਭੇਜੋ ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ ਤੁਸੀਂ ਇਹ ਵਿਖਾਉਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ ਐਸਆਈਟੀ ਅੱਗੇ ਮੈਂ ਨਹੀਂ ਆ ਸਕਿਆ ਇੱਕ ਦਿਨ ਨਹੀਂ ਆਇਆ ਮੈਂ ਮੈਨੂੰ ਫੇਰ ਸੱਦ ਲਿਆ ਤੀ ਨੂੰ ਤੁਸੀਂ ਸੱਦ ਲਿਆ ਤੁਹਾਡਾ ਅਧਿਕਾਰ ਹੈ ਤੁਸੀਂ ਆਪਦਾ ਕੰਮ ਕਰ ਸਕਦੇ ਹੋ ਮਗਰ ਜੇ ਇਸ ਅਫਸਰ ਨੂੰ 29 ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕ੍ਰਿਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ ਥੈਂਕ ਯੂ ਫॉर ਯੋਰ ਸਰਵਿਸ ਤੁਸੀਂ ਹੁਣ ਰਿਟਾਇਰ ਹੋ ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ ਪ੍ਰੋਪਰਾਈਟੀ ਐਥਿਕਸ ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ ਮਨ ਲ ਜਸਤੂ ਕੀ ਮਜ਼ਬੂਤੀ ਹੈ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ ਔਰ ਉਹ ਆਰਡਰ ਕੀ ਦੇ ਮੈਂ ਮੈਂ ਸਮਝਦਾ ਚੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ ਮੁੱਖ ਮੰਤਰੀ ਸਾਹਿਬ ਕਿਉਂਕਿ ਚੀਨਾ ਸਾਹਿਬ ਦੀ ਆਪਜੀਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬਰੀਚ ਦੀ ਚੱਲਦੀ ਹੈ ਇਸ ਲਈ ਮੇਰਾ ਕੋਈ ਗੁੱਸਾ ਐਸਆਈਟੀ ਜਾਂ ਚੀਨਾ ਸਾਹਿਬ ਦਾ ਨਹੀਂ ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ ਉਹਨਾਂ ਨੂੰ ਫਿਰ ਭੁਗਤਨੀ ਪੈਂਦੀ ਚਟੋਪਾਦਿਆ ਸਾਹਿਬ ਅੱਜ ਭੁਗਤੀ ਰਹੇ ਨਾ ਮਤਲਬ ਸਰਵਿਸ ਤੋਂ ਬਾਅਦ ਹੀ ਇਸ ਬੀਨ ਆਨਰੇਬਲ ਸੁਪਰੀਮ ਕੋਰਟ ਨੇ ਇਹ ਜਸਟਿਸ инду ਮਲੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਜੀਟ ਸੀਟ ਕਰਤਾ ਮੇਜਰ ਪੈਨਲਟੀ ਮਤਲਬ ਹੀ ਵਿਲ ਬੀ ਨਾਟ ਸਰਵਿਸ ਦੇ ਕੋਈ ਬੈਨੀਫਿਟ ਨਹੀਂ ਮਿਲਣਗੇ ਤੇ ਕੀ ਫਾਇਦਾ ਇਹ ਜੀ ਗੱਲ ਦਾ ਇਸ ਲਈ ਅਫਸਰ ਨੂੰ ਭਗਵੰਤਬਾਨ ਸਾਹਿਬ ਯੂਜ਼ ਕਰਨਾ ਬੰਦ ਕਰਨ ਆਪ ਹੀ ਆ ਜਾਣ ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰਨੀ ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂ ਕੀ ਰੱਖਿਆ ਇਹ ਕੰਮ ਚ ਪਰਿਵਾਰ ਨੇ ਪਰਿਵਾਰ ਨੇ ਤੁਹਾਡੇ ਤੱਕ ਅਪਰੋਚ ਕੀਤਾ ਸੀਗਾ ਜਦੋਂ ਤੁਸੀਂ ਬੇਟੀ ਦੀ ਵੀਡੀਓ ਸਾਂਝੀ ਕੀਤੀ ਸੀ ਉਸ ਤੋਂ ਬਾਅਦ 10 ਦਿਨਾਂ ਦੇ ਅੰਦਰ ਤਿੰਨ ਵਾਰ ਸੰਮਨ ਕੀਤਾ ਐ ਐਸਆਈਟੀ ਨੇ ਹੁਣ ਤਾਂ ਲੱਗਦਾ ਕਿ ਉੱਤੇ ਕਿਉਂਕਿ ਕਲੈਰੀਫਿਕੇਸ਼ਨ ਹਲੇ ਤੱਕ ਮੁੱਖ ਮੰਤਰੀ ਦਾ ਕੋਈ ਨਹੀਂ ਹੈ ਜੋ ਬੇਟੀ ਦੀ ਵੀਡੀਓ ਸੀ ਇੱਕੋ ਮੈਂ ਨਾ ਜੀ ਧੀਆ ਪੈਣਾ ਸਾਂਝੀਆਂ ਮੈਂ ਇਸ ਮਸਲੇ 'ਚ ਆਪ ਦੀ ਜਿਹੜੀ ਗੱਲ ਰੱਖੜੀ ਸੀ ਮੈਂ ਤੁਹਾਨੂੰ ਕਹਤੀ ਆ ਸਿਰਫ ਇਹ ਆਪੋਜੀਸ਼ਨ ਨੂੰ ਪੰਜਾਬ ਦੇ ਖੇਤ ਮਜ਼ਦੂਰ ਦੀ ਪੰਜਾਬ ਦੇ ਕਿਸਾਨ ਦੀ ਪੰਜਾਬ ਦੀ ਇੰਡਸਟਰੀ ਦੀ ਪੰਜਾਬ ਦੇ ਵਪਾਰੀ ਦੀ ਪੰਜਾਬ ਦੇ ਲਾਉਣ ਆਰਡਰ ਹਾਲਾਤ ਦੀ ਮਲਾਜ਼ਮ ਦੀ ਜਿਨ੍ਹਾਂ ਨੂੰ ਟੀਏ ਡੀਏ ਬੈਨੀਫਿਟ ਨਹੀਂ ਮਿਲੇ ਜਿਨ੍ਹਾਂ ਨੂੰ ਕੱਚਿਆਂ ਤੋਂ ਪੱਕੇ ਨਹੀਂ ਕੀਤਾ 1158 ਮਲਾਜ਼ਮ ਸੀਪੀ ਸ਼ਰਮਾ 646 ਇਹ ਜਿਹੇ ਮੁੱਦੇ ਨਾ ਉਠਾਓ ਕੋਈ ਸਾਰੇ ਕਹਿਣ ਸਰਕਾਰ ਇਸ ਬਹੁਤ ਚੰਗਾ ਕੰਮ ਕਰ ਰਹੀ ਹੈ ਤੇ ਸਵੇਰੇ ਉਹਨਾਂ ਨੂੰ ਕਈ ਆਪੋਜੀਸ਼ਨ ਦੇ ਲੀਡਰਾਂ ਨੂੰ ਜਿਹੜੇ ਰਾਤ ਦੇ ਹਨੇਰੇ ਜਾ ਕੇ ਮਿਲਦੇ ਆ ਸੀਐਮ ਸਾਹਿਬ ਨੂੰ ਉਹਨਾਂ ਦੀ ਕੋਈ ਇਨਕੁਆਇਰੀ ਨਹੀਂ ਜਿਹੜਾ ਸਵਾਲ ਕਰੂ ਉਹਨੂੰ ਸਵੇਰ ਤੋਂ ਤੱਕ ਪਰੇਸ਼ਾਨ ਕਰਨ ਇਸ ਲਈ ਜ਼ਾਲਮ ਸਰਕਾਰਾਂ ਜ਼ਾਲਮ ਹੁਕਮਰਾਨ ਵੈਂਡਾਟਾ ਕਰਦੇ ਆ ਜੀ ਸੱਦ ਕੇ ਕਰ ਲੈ ਕੇਜਰੀਆਲ ਤੇ ਮੇਰੇ 'ਚ ਫਰਕ ਤੁਸੀਂ ਵੇਖ ਹੀ ਲਿਆ ਬਾਉ ਜੀ ਨੂੰ ਹੁਸ਼ਿਆਰ ਪੁੱਲ ਲੁਕੋਇਆ ਕਰਾ ਦਿਓ ਤੇ ਦਰਸ਼ਨ ਬਪਾਸਨਾ ਹਲੇ ਮੁੱਕੀ ਨਹੀਂ ਉਹਨਾਂ ਦੇ ਸਾਈਡੀ ਵੀ ਐਕਸਾਈਟਮੈਂਟ ਦਾ ਵੀ ਕਾਰਨ ਹੈ ਦਾਸ ਨਾਲ ਜਾਊ ਜੇ ਉਹਨੂੰ ਕੋਈ ਘਬਰਾਹਟ ਹੈ ਮੈਂ ਹੱਥ ਫੜ ਕੇ ਨਾਲ ਲੈ ਕੇ ਜਾਊਂਗਾ ਅੱਜ ਐਸਆਈਟੀ ਦੇ ਅੱਗੇ ਤੁਸੀਂ ਪੇਸ਼ ਹੋਇਆ ਕਿ ਐਸਆਈਟੀ ਦੇ ਫਿਰ ਸਵਾਲ ਇਹ ਤਾਂ ਉਹਨਾਂ ਨੂੰ ਪੁੱਛ ਲਓ ਨਹੀਂ ਇਹ ਮੇਰੀ ਬੇਨਤੀ ਹੈ ਮੈਨੂੰ ਨਾ ਪੁੱਛੋ ਅਗਲੇ ਦਿਨ ਰਿਟਾਇਰਮੈਂਟ ਪਾਰਟੀ ਆ ਉਹ ਆਪ ਦੱਸਣ ਕਿ ਮੇਰੇ ਤੋਂ ਕਿਉਂ ਪੁੱਛਦੇ ਹੋ ਮੈਂ ਬਾਅਦ ਚ ਦੱਸੂ ਇਹਦੀ ਐਸਆਈਡੀ ਪਿਛਲੀ ਵੀ ਇਸੀ ਕਰਕੇ ਬਦਲੀ ਗਈ ਸੀ ਕਿ ਉਹਨਾਂ ਨੇ ਅਰੈਸਟ ਨਹੀਂ ਕੀਤਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਹੁਣ ਸਰ ਮੈਂ ਇੱਕ ਬੇਨਤੀ ਕਰਾਂ ਜੀ ਸ਼ਾਇਦ ਪਹਿਲਾ ਹੀ ਸ਼ੱਕ ਹੋਣਾ ਜੀਤੇ ਡੀਜੀਪੀ ਸਾਹਿਬ ਨੇ ਪਰਚਾ ਦਿੱਤਾ ਜੀਜੀਪੀ ਸਾਹਿਬ ਪਰਚਾ ਦਿੰਦੇ ਆ ਲਿਖਦੇ ਆ ਫਰ ਨੇਚਰੀ ਐਕਸ਼ਨ ਮੇਰੇ ਜਿਹੜਾ ਧਾਰਾ ਹੀ ਲਾਤੀ ਪਈ ਉਹਦੇ ਪੁੱਤ ਨੂੰ ਤੁਸੀਂ ਇੰਡੀਆ ਦਾ ਰਿਕਾਰਡ ਕੱਢਿਓ ਕਿ ਕਿੰਨੇ ਡੀਜੀਪੀ ਇਹੋ ਜਿਹੇ ਜਿਨ੍ਹਾਂ ਨੇ ਧਾਰਾ ਮਾਂ ਲਾਂ ਲਾਤੀਆਂ ਹੁਣ ਕਿਉਂਕਿ ਉਹਨੂੰ ਪਤਾ ਸੀ ਹੋਰ ਕਿਸੇ ਆਪਸ਼ਨ ਨੇ ਜਿਹਨੂੰ ਕਾਨੂੰਨ ਦਾ ਡਰ ਹੈ ਜਿਹਨੂੰ ਕਾਨੂੰਨ ਦਾ ਭੈ ਹੈ ਜਿਹਨੇ ਵਰਦੀ ਦੀ ਸੌ ਖਾਦੀ ਉਹ ਗਲਤ ਕੰਮ ਨਹੀਂ ਕਰੂਗਾ ਔਰ ਚਟੋਪਾਦਿਆ ਸਾਹਿਬ ਤਦੇ 20 ਦਿਨ ਤੱਕ ਡੀਜੀਪੀ ਰਹਿ ਤਦੇ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਨੂੰ ਅਨਫਿਟ ਪਾਇਆ ਡੀਜੀਪੀ ਲੱਗਣ ਲਈ ਤਦੇ ਯੂਪੀਐਸਸੀ ਨੇ ਉਹਨਾਂ ਦੇ ਖਿਲਾਫ ਡਾਇਰੈਕਸ਼ਨ ਦੀ ਔਰ ਤਦੇ ਅਖੀਰ ਚ ਰੱਬ ਦੇ ਰੰਗ ਨੇ ਕਿਉਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ 에 ਮੇਜਰ ਪੈਨਲਟੀ ਲਈ ਆਨਰੇਬਲ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਵੱਲੋਂ ਚਾਰਟ ਸੀਟ ਹੋ ਗਏ ਸੋ ਇੱਕ ਬੰਦਾ ਉਹ ਜਿਹੜਾ ਪੀਓ ਨਾਲ ਗੱਲ ਕਰੇ ਜਿਹੜਾ ਪੀਓ ਨੂੰ ਰੋਟੀਆਂ ਖਵਾਵੇ ਉਹ ਤਾਂ ਠੀਕ ਮਗਰ ਜਿਹੜਾ ਸੱਚ ਦਾ ਸਾਥ ਦੇਣ ਵਾਲਾ ਉਹਦੀ ਗੱਲ ਨਹੀਂ ਕੋਈ ਸੁਣਦਾ ਮਗਰ ਚਲੋ ਦੇਰਾਂ ਦੇਰਨੀ ਔਰ ਇਹੀ ਕਾਰਨ ਹੋਇਆ ਕਿ ਅੱਜ ਚਟੋਪਾਦਿਆ 30 40 ਸਾਲ ਸਰਵਿਸ ਕਰਨ ਤੋਂ ਬਾਅਦ ਕੀ ਮੂੰਹ ਵਿਖਾਉ ਇਸ ਮੇਜਰ ਪੈਨਲਟੀ ਲਈ ਚਾਰਜ ਸ਼ੀਟਡ ਫॉर द ਗ੍ਰੇਵਸਟ ਆਫ ਕਰਾਈਮਸ ਸੋ ਮੈਂ ਅੱਜ ਫੇਰ ਬੇਨਤੀ ਕਰਦਾ ਕਿ ਕਾਨੂੰਨ ਆਈ ਏਮ ਨਾਟ ਅਬਵ ਲਾ ਅਸੀਂ ਸਾਰੇ ਕਾਨੂੰਨ ਦੇ ਥੱਲੇ ਆ ਮਗਰ ਮੇਰੇ ਵੀਰੋ ਇਹ 7 ਤੋਂ 12 ਦਾ ਕੇਸ 13 ਦੀ ਗੱਲ ਮਤਲਬ ਇਹਦਾ ਨਿਚੋੜ 11 ਸਾਲ ਹੋ ਗਏ ਮੋਲਾ ਕਿਹੜਾ ਨਚੋੜ ਕੱਟਣਾ ਮੈਂ ਹੀ ਇਹਨਾਂ ਨੂੰ ਪੁੱਛ ਰਿਆ ਸੀ ਮੈਂ ਤੁਸੀਂ ਮੇਰੇ ਤੇ ਐਨਡੀਪੀਐਸ ਲਾਤੀ ਜੱਜ ਸਾਹਿਬ ਨੇ ਵੀ ਆਨਰੇਬਲ ਕੋਰਟ ਨੇ ਵੀ ਪੁੱਛਿਆ ਕਿ ਕਿੱਥੇ ਆ ਭਾਈ ਉਹ ਉਹ ਰਿਕਵਰੀ ਕਿੱਥੇ ਆ ਮੈਂ ਕਹਿੰਨ ਤੇਰਾ ਦੀ ਰਿਕਵਰੀ ਕਿਵੇਂ ਪਾਉਣੀ ਹੈ ਮੇਰੇ ਤੇ ਮੈਨੂੰ ਵੀ ਸਮਝਾ ਦਿਓ ਕਿਉਂਕਿ ਕੀ ਪਤਾ ਹੁਣ ਜਿਹੜਾ ਸਰਕਾਰ ਦਾ ਇਹ ਹੱਥ ਠੋਕਾ ਬਣੀ ਉਹ ਕੋਈ ਨਵਾਂ ਤਰੀਕਾ ਵੀ ਫਾਰਮੂਲਾ ਵੀ ਲੱਭ ਲੈਣ ਕਿਵੇਂ ਪਾਉਣੀ ਆ ਮਗਰ ਜਾ ਕੇ। ਸੈਡੀ ਵੀ ਐਕਸਾਈਟਮੈਂਟ ਦਾ ਕੋਈ ਟੈਕਟ ਫਾਈਨਡਿੰਗ ਹੈ ਨਾ। ਅਸੀਂ ਕੋਈ ਗੱਲਬਾਤ ਹੋਈ ਜੀ। ਹਾਂ ਜੀ। ਜਿਹੜਾ ਉਪਕਾਰ ਸਿੰਘ ਸੰਧੂ ਝੂਠਾ ਬਿਆਨ ਦੇਣ ਲਈ ਕਹਿ ਰਿਹਾ। ਦੇਖੋ ਮੈਂ ਇਹ ਗੱਲ ਕਹੀ। ਮੈਂ ਕਹਾ ਏ 11 ਸਾਲ ਮੈਂ बार-बार ਕਹਿੰਨਾ ਮੈਂ ਉਪਕਾਰ ਸਿੰਘ ਸੰਧੂ ਸਾਹਿਬ ਦਾ ਧੰਨਵਾਦੀ ਆ ਕਿ ਜਿਨ੍ਹਾਂ ਨੇ ਸਚਾਈ ਦਾ ਸਾਥ ਦੇਣ ਦਾ ਫੈਸਲਾ ਕੀਤਾ। ਦੇਖੋ ਇਹ ਉਹਨਾਂ ਦੇ ਦਿਲ 'ਚ ਕੋਈ ਰੱਬ ਵੱਲੋਂ ਰਹਿਮ ਪਈ। ਇਨਸਾਨੀਅਤ ਉਹਨਾਂ ਨੇ ਵਿਖਾਈ ਨਹੀਂ ਤਾਂ ਉਹਨਾਂ ਨੂੰ ਤਾਂ ਸਟੇਟਮੈਂਟ ਬਣਾ ਕੇ ਭੇਜਤੀ ਗਈ ਸੀ ਕਿ ਘੁੱਗੀ ਮਾਰ ਕੇ ਦੇ ਦਿਓ ਮਤਲਬ ਹੁਣ ਉਹ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਮੈਂ ਝੂਠਾ ਕੰਮ ਨਹੀਂ ਕਰਨਾ ਉਹ ਮੈਂ ਇਹਨਾਂ ਨੂੰ ਇਹ ਪੁੱਛਿਆ ਮੈਂ ਕਿਹਾ ਉਹਦਾ ਨਾਮ ਕਿੱਥੇ ਆਇਆ ਵਕਾਰ ਸੰਧੂ ਦਾ ਕਿਸੇ ਕੋਰਟ ਦੀ ਡਾਇਰੀ 'ਚ ਕਿਸੇ ਕੇਸ ਦੀ ਡਾਇਰੀ 'ਚ ਜਾਂ ਕਿਸੇ ਕੋਰਟ 'ਚ ਕਦੇ ਉਹਦਾ ਨਾਮ ਆਇਆ ਨਹੀਂ ਤੁਸੀਂ ਚੱਕ ਕੇ ਬਣਾਤਾ ਮਤਲਬ ਕਿ ਤੁਸੀਂ ਇੱਕ ਰੋਵਿੰਗ ਇਨਕੁਆਇਰੀ ਕਰਦੇ ਹੋ ਫਿਸ਼ਿੰਗ ਕੀ ਕੁਸ਼ਤਾ ਲੱਭਦਾ ਨਹੀਂ ਚੰਗਾ ਇਹ ਤੈਨੂੰ ਚੁਰਪਾ ਉਹਦਾ ਬਿਆਨ ਲੈ ਕੇ ਮੈਨੂੰ 10 ਦਿਨ ਪੁੱਛੀ ਜਾਣਾ ਸੀ ਹੁਣ ਮੈਂ ਮੈਂ ਕੀ ਕਹਿਣਾ ਸੀ ਕਿ ਜਦ ਬਿਆਨ ਝੂਠੇ ਤਾਂ ਮਰੇ ਝੂਠੀ ਕਹਿਣਾ ਸੀ ਤੁਸੀਂ মিডিਆ ਵਾਲਿਆਂ ਨੂੰ ਕੰਮ ਮਿਲ ਜਾਣਾ ਸੀ ਲੋ ਫਲਾਉਣੇ ਨੇ ਆਏ ਬੋਲਤਾ ਜੀ ਢੀਂਗੜੇ ਨੇ ਆਏ ਬੋਲਤਾ ਉਹਨੋਂ ਉਹਦਾ ਜਵਾਬ ਕੀ ਆ ਮੇਰੇ ਕੋਲ ਮੈਂ ਕਰੋ 12 13 ਸਾਲ ਬਾਅਦ ਨਵਾਂ ਬਿਆਨ ਤੇ ਮੈਂ ਇਹਨਾਂ ਨੂੰ ਅਹੀ ਬੇਨਤੀ ਕੀਤੀ ਕਿ ਭਾਈ డు ਦਾ ਰਾਈਟ ਥਿੰਕ ਔਰ ਮੈਨੂੰ ਆਸ ਹੈ ਕਿ ਕਈ ਸੱਟ ਦੇ ਮੈਂਬਰ ਕਾਨੂੰਨ ਦਾ ਸਤਿਕਾਰ ਕਰਦੇ ਆ ਇਨਸਾਨੀਅਤ ਉਹਨਾਂ ਦੇ ਦਿਲ ਹਿਰਦੇ ਚ ਆ ਸੱਚ ਦਾ ਸੱਚ ਕੰਮ ਕਰਨਗੇ ਨੋ ਮੈਂ ਫੇਰ ਕਹਿ ਦਿਆਂ ਸਾਚੇ ਨਹੀਂ ਕਿ ਮੈਂ ਅਬਾ ਬਲੋਂ ਆ ਮਗਰ ਜੋ ਕੋਰਟ ਚ ਇੰਨਾ 10 11 ਸਾਲ ਬੀਤ ਗਏ ਇੰਨਾ ਕੁਝ ਕੋਰਟ ਚ ਆ ਗਿਆ ਹੁਣ ਗੱਲ ਤਾਂ ਪੁਰਾਣੀ ਹੋ ਰਹੀ ਹੈ ਨਵੀਂ ਤਾਂ ਹੋ ਨਹੀਂ ਰਹੀ ਤੇ ਪੈਨੀਫੈਕਚਰ ਕਿੱਥੋਂ ਹੋ ਜਾਣੀ ਆ ਮਿਕਰਮ ਜੀ ਇੱਕ ਅੰਤਿ ਮਿੰਟ ਮੈਂ ਦਿੱਤਾ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੇ ਦਿੱਤਾ ਸੀ ਕੇਂਦਰ ਸਰਕਾਰ ਨੂੰ ਭਾਈ ਦਾ ਗੋਣਾ ਦੇ ਮਸਲੇ ਤੇ ਉਹ ਅਲਟੀਮੇਟਮ ਖਤਮ ਹੋ ਚੁੱਕਾ ਹੈ ਅਮਿਤ ਸ਼ਾਹ ਦੀ ਟਿੱਪਣੀ ਸਾਹਮਣੇ ਆ ਚੁੱਕੀ ਆ ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਕਿਸ ਤਰ੍ਹਾਂ ਇਸ ਨੂੰ ਫੈਸਲਾ ਕਰਨਾ ਹੈ ਕੱਲ੍ਹ ਤੱਕ ਹੀ ਫੈਸਲਾ ਕਰੇਗਾ ਦੇਖੋ ਜੀ ਮੈਂ ਬੜਾ ਕਲੀਅਰ ਆ ਕਿ ਜੋ ਅਮਿਤ ਸ਼ਾਹ ਜੀ ਨੇ ਐਜ ਹੋਮ ਮਿਨਿਸਟਰ ਜਵਾਬ ਦਿੱਤਾ ਹੈ ਪਾਰਲੀਮੈਂਟ ਚ ਉਹ ਬੜਾ ਹੀ ਅਨਫੋਰਚੂਨੇਟ ਹੈ ਤੇ ਮੈਂ ਉਸ ਨੂੰ ਕੰਡੈਮਨ ਕਰਦਾ ਗੁਰੂ ਦਾ ਸਿੱਖ ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਕਿ ਰਾਜੋਆਣਾ ਸਾਹਿਬ ਨੇ ਜੋ ਕੀਤਾ ਕੀਤਾ ਜਿਸ ਤਰੀਕੇ ਦੀ ਨਸ਼ਲਕੁਸ਼ੀ ਦਿੱਲੀ 'ਚ ਹੋਈ ਜਿਸ ਤਰੀਕੇ ਦੀ ਨਸ਼ਲਕੁਸ਼ੀ ਬਿਆਨ ਸਿੰਘ ਦੇ ਰਾਜ 'ਚ ਹੋਈ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਜੋ ਹਾਲਾਤ ਪੰਜਾਬ 'ਚ ਬਣਾਏ ਗਏ ਹਜ਼ਾਰਾਂ ਬੇਕਸੂਰਾ ਨੂੰ ਮੌਤ ਦੇ ਘਾਟ 'ਚ ਉਤਾਰ-ਤਾਰ ਅੱਜ ਤੱਕ ਉਹਦਾ ਇਨਸਾਫ ਕੋਈ ਨਹੀਂ ਇਹ ਉਹ ਹਾਲਾਤ ਇਹ ਜੇ ਸਨ ਕਿ ਉਹਨਾਂ ਨੇ ਕੋਈ ਕਦਮ ਚੁੱਕਿਆ ਮਗਰ ਜੇ ਉਹਨਾਂ ਨੇ ਕਦਮ ਚੁੱਕਿਆ ਕੋਈ ਉਹਦੇ ਲਈ ਸਜ਼ਾ ਹੁੰਦੀ ਹੈ ਉਹਨੂੰ 14 ਸਾਲ ਸੀ 27 ਸਾਲ ਹੋ ਗਏ ਰਾਜੋਾਨਾ ਸਾਹਿਬ ਆਪ ਕਹਿੰਦੇ ਆ ਕਿ ਮੈਨੂੰ ਫਾਸੀ ਲਾਉਣੀ ਆ ਫਾਸੀ ਲਾ ਦਿਓ ਜੇ ਮੈਨੂੰ 27 ਸਾਲ ਹੋ ਗਏ ਜਾਂ ਤਾਂ ਮੈਨੂੰ ਛੱਡ ਦਿਓ ਮਗਰ ਕਿਹੇ ਬੰਨੇ ਲਾਓ ਔਰ ਆਪ ਹੀ ਹੋਮ ਮਿਨਿਸਟਰ ਸਾਹਿਬ ਭੁੱਲ ਗਏ ਕਿਉਂਕਿ ਮੈਨੂੰ ਲੱਗਦਾ ਜਿੱਥੇ ਗੱਲ ਪੰਜਾਬ ਦੀ ਆਉਂਦੀ ਹੈ ਉਦੋਂ ਕਾਨੂੰਨ ਵੱਖਰੇ ਹੋ ਜਾਂਦੇ ਭੁੱਲ ਗਏ ਕਿ ਜਦੋਂ 550 ਸਾਲਾ ਗੁਰਮਾਨਕ ਨਾਮ ਗੁਰਦਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਮਨਾਇਆ ਸੀ ਉਸ ਪ੍ਰਧਾਨ ਮੰਤਰੀ ਸਾਹਿਬ ਦੀ 9ਵੇਂ ਨੰਬਰ ਤੇ ਉਹਨਾਂ ਦੀ ਸਜ਼ਾਏ ਮੌਤ ਨੂੰ ਉਮਰ ਕੈਚੇ ਬਦਲਣ ਦੀ ਸਰਕਾਰ ਦਾ ਫੈਸਲਾ ਸੀ ਸੋ ਉਹਨਾਂ ਦੇ ਅਫਸਰਾਂ ਨੇ ਉਹਨਾਂ ਨੂੰ ਮੈਂ ਸਮਝਦਾ ਮਿਸ ਗਾਈਡ ਕਰਤਾ ਅੱਜ ਪੰਜਾਬੀ ਜਿਹੜਾ ਸਭ ਤੋਂ ਪੇਟਰੀ ਆਰਟਿਕ ਕੌਮ ਐ ਅਸ ਪੰਜਾਬੀ ਅਸੀਂ ਮਾਫੀ ਮੰਗਦੇ ਆ ਉਹਨਾਂ ਦੀ ਮਾਫੀ ਕਾਦੀ ਆ ਕਿ ਨਹੀਂ ਉਹਨਾਂ ਨੂੰ ਇਹ ਇਹ ਫਾਸੀ ਲੱਗਣੀ ਚਾਹੀਦੀ ਔਰ ਇਹ ਮੈਟਰ ਆਫ ਰਿਕਾਰਡ ਹੈ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਸਿੱਖਾ ਦੀ ਨੁਮਾਇੰਦਗੀ ਕਰਦੀ ਹੈ ਜਦ ਉਹਨਾਂ ਨੇ ਗੱਲ ਰੱਖਤੀ ਤੇ ਧੁੱਤੇ ਦਾ ਕੋਈ ਚੀਜ਼ ਹੀ ਨਹੀਂ ਰਹਿ ਗਈ। ਅਕਾਲੀ ਦਲ ਲੁਧਿਆਣਾ ਤੋਂ ਰਾਜਵਾਨਾ ਜਿਹਨੂੰ ਉਹਨਾਂ ਨੇ ਸਿਸਟਰ ਨੂੰ ਟਿਕਟ ਦੇ ਦੇ ਲੋਕ ਸਭਾ ਤੇ ਕੀ ਪਤਾ ਚਲ ਜੇਗਾ। ਪ੍ਰਵੀਨ ਪਿੱਟੂ ਜੀ ਦਾ ਬਿਆਨ ਆਇਆ ਜੀ ਰਾਜਵਾਨਾ ਦੇ ਵਿੱਚ ਇਹ ਅਕਾਲੀ ਦਲ ਲੁਧਿਆਣਾ ਲੋਕ ਸਭਾ ਉਹਦਾ ਨਾ ਲਾਜ ਕਰਾ ਦਿਓ ਪਹਿਲਾਂ। ਉਹ ਤਾਂ ਬਹੁਤ ਕੁਝ ਬੋਲ ਜਾਂਦਾ। ਆਪਣੀਆਂ ਟੱਪਲੀਆਂ ਮਾਰੀ ਜਾਂਦਾ ਉਹਨੇ ਪਰਵਾਹ ਕਰਿਆ ਕਰੋ। ਉਹਨੂੰ ਇਹ ਗੱਲ ਪੁੱਛੀ ਕਿ ਅੱਜ ਤੱਕ ਇਹਨੂੰ ਬਾਦਲ ਸਾਹਿਬ ਤੇ ਇੰਨਾ ਨੁਕਸ ਲੱਭੀ ਜਨਾ ਉਹ ਆ ਕੇ ਚਰਨਾ ਚ ਬੈਠਿਆ ਰਹਿੰਦਾ ਸੀਗਾ ਬਾਪੂ ਜੀ ਬਾਪੂ ਜੀ ਬਾਪੂ ਜੀ ਇਸ ਲਈ ਰੈਣ ਦੇ ਭਾਉ ਉਹਦੀਆਂ ਗੱਲਾਂ ਉਹ ਥੋੜਾ ਉਹਦਾ ਦਾ ਸਰਕਾਰੀ ਬੰਦਾ ਹੈ ਜਿਹਦੀ ਸਰਕਾਰ ਉਹਦਾ ਬਾਪੂ ਅੱਜ ਕੱਲ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ ਉਹ ਤੋਂ ਪਹਿਲਾਂ ਸਾਡਾ ਬਾਪੂ ਦਾ ਬਾਪੂ ਬਣ ਗਿਆ ਇਸ ਲਈ ਉਹਦੀਆਂ ਗੱਲਾਂ ਛੱਡੋ ਕੋਈ ਕੰਮ ਦੀ ਗੱਲ ਕਰੋ ਲੀਗਲੀ ਹੱਕਾਂ ਪੇਂਡਾਂ ਸਾਡੇ 7 ਘੰਟੇ ਐਸਆਈਟੀ ਤੁਸੀਂ ਕਹਿ ਰਹੇ ਹੋ ਬੇਸਲੈਸ ਕਰ ਰਹੀਏ ਤਾਂ ਲੀਗਲੀ ਚੈਲੰਜ ਵੀ ਕਰੋਗੇ ਇਹਨੂੰ ਉਹ ਸਭ ਕੁਝ ਕਰਾਂਗੇ ਤੁਹਾਨੂੰ ਸਮੇਂ ਨਾਲ ਦੱਸਾਂਗੇ ਮਜੀਠੀਆ ਸਾਹਿਬ ਪਹਿਲਾਂ 7 ਘੰਟੇ ਪੁੱਛ ਕੇ ਅੱਜ ਵੀ 5 ਚ 4 ਤੋਂ 5 ਘੰਟੇ ਦਾ ਸਮਾਂ ਖੁੱਲਿਆ ਚਲੋ ਇਸੇ ਬਹਾਨੇ ਮੇਰਾ ਵੀ ਨਹੀਂ ਨਹੀਂ ਇਹਨਾਂ ਦੀ ਤਾਂ ਭਾਵੇਂ ਹੋ ਜੇ ਐਸਆਈਟੀ ਦੀ ਗੱਲ ਤਾਂ ਕਿ ਮੁੱਖ ਮੰਤਰੀ ਜਿਹੜਾ ਇਹਨਾਂ ਨੂੰ ਪਿੱਛੋ ਚਾਪੀ ਭਰ ਰਿਹਾ ਉਹਦੀ ਹੋਂਦੀ ਕਿ ਨਹੀਂ ਹੁੰਦੀ ਤੁਸੀਂ ਆਪ ਛਿਆਣੇ ਹੋ ਜਿਹੜਾ ਅਫਸਰ ਨੂੰ ਚਿੱਠੀ ਕਰਤੀ ਸਰਕਾਰ ਨੇ ਹੋਮ ਸੈਕਟਰੀ ਦਾ ਹੋਮ ਮਿਨਿਸਟਰ ਥੱਲੇ ਹੈ ਨਾ ਹੋਮ ਮਿਨਿਸਟਰ ਕੌਣ ਚੀਫ ਮਿਨਿਸਟਰ 29 ਬਾਰਾਂ ਨੂੰ ਉਹਨਾਂ ਨੂੰ ਚਿੱਠੀ ਕਰਤੀ ਕਿ ਥੈਂਕ ਯੂ ਵੈਰੀ ਮੱਚ ਤੁਹਾਡੀਆਂ ਸੇਵਾਵਾਂ ਦਾ ਧੰਨਵਾਦ ਜੋ ਤੁਸੀਂ ਰੈਂਡਰ ਕੀਤੀਆਂ ਨੇ ਤੇ ਫਿਰ ਉਹਨਾਂ ਨੂੰ 30 ਤਰੀਕ ਤੱਕ ਡਿਵਾਨਡ ਹੀ ਨਹੀਂ ਕਰਦੀ ਮੈਨੂੰ ਸੱਦਨ ਨਹੀਂ ਮਗਰ ਕਿਤੇ ਮੁੱਖ ਮੰਤਰੀ ਸਾਹਿਬ ਦੀ ਈਗੋ ਸੈਟੀਸਫਾਈ ਕਰਾਉਣੀ ਸੀ ਹੋਈ ਕਿ ਨਹੀਂ ਹੋਈ ਇਹ ਉਹ ਦੱਸ ਦੇਵੇ ਇਸ ਲਈ ਮੈਂ ਕਹਿੰਦਾ ਅਫਸਰਾ ਨੂੰ ਵਰਤਨਾ ਛੱਡੋ ਆਪ ਹੀ ਐਸਆਈਪੀ ਦੇ ਚੇਅਰਮੈਨ ਬਣੋ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਹੁਣ ਤੇ ਲੱਤਾ ਦੇ ਜਾਣ ਬਣ ਕੇ ਵਿਖਾਵੇ ਨਹੀਂ ਤਾਂ ਮੈਂ ਸਮਝੂਗਾ ਨਹੀਂ ਜਾਣ ਹੁਰਕੀ ਆ ਅਗਲੀ ਵਾਰ ਪਲਾਇਰ ਆਉਂਗੇ ਜੇ ਅਗਲੀ ਵਾਰ ਐਸੀ ਅਗਲੀ ਯਾਰੀ ਦੀ ਅਗਲੀ ਯਾਰੀ ਦੱਸੂ ਅੱਜ ਹੀ ਦੱਸ ਜੂਗਾ ਸਾਰੀ ਗੱਲਾਂ ਤੁਸੀਂ ਫਿਰ ਚਲਾਈ ਜਾਣੀ ਠੀਕ ਹੈ ਸਰ ਥੈਂਕ ਯੂ